ਮੈਂ 26 ਸਾਲ ਦੀ ਜਵਾਨ ਸੀ ਤੇ ਮੇਰੇ ਜੇਠ ਦਾ ਨੌਜਵਾਨ ਮੁੰਡਾ ਰੋਜ਼ ਮੇਰੇ ਬੱਚਿਆਂ ਨਾਲ ਖੇਡਣ ਦੇ ਬਹਾਨੇ ਆਉਂਦਾ ਤੇ ਇੱਕ ਦਿਨ ਉਸ ਦੀ ਨਜ਼ਰ ਮੇਰੇ 'ਤੇ ਪਈ। ਉਸ ਤੋਂ ਬਾਅਦ ਉਹ ਮੇਰੇ 'ਤੇ ਅੱਖ ਟਿਕਾਉਣ ਲੱਗ ਪਿਆ। ਫਿਰ ਹੌਲੀ-ਹੌਲੀ ਆਇਆ ਤੇ ਇੱਕ ਦਿਨ ਉਸ ਨੇ ਮੈਨੂੰ ਕਮਰੇ ਵਿੱਚ। ਜਿੱਦਾਂ ਹੀ ਸ਼ਾਮ ਹੋਈ, ਮੈਂ ਆਪਣੇ ਕਮਰੇ 'ਚ ਇਕੱਲੀ ਬੈਠੀ ਸੀ ਤੇ ਵਿਚਾਰਾਂ ਵਿੱਚ ਖੋਈ ਹੋਈ ਸੀ। ਮੇਰਾ ਘਰ ਵਾਲਾ ਕਿਸੇ ਕੰਮ ਲਈ ਘਰੋਂ ਗਿਆ ਹੋਇਆ ਸੀ ਤੇ ਮੈਂ ਆਪਣੇ ਘਰੇ ਇਕੱਲੀ ਸੀ। ਮੈਂ ਬੜਾ ਅਜੀਬ ਮਹਿਸੂਸ ਕਰਦੀ ਸੀ। ਜਦੋਂ ਦਰਵਾਜ਼ਾ ਖੜਕਿਆ ਕਿਹਾ ਤਾਂ ਮੈਂ ਖੋਲ੍ਹਣ ਲਈ ਗਈ। ਮੈਂ ਵੇਖਿਆ ਕਿ ਮੇਰਾ ਭਤੀਜਾ ਦਰਵਾਜ਼ੇ 'ਤੇ ਖੜ੍ਹਾ ਸੀ। ਯਾਨੀ ਕਿ ਮੇਰੇ ਜੇਠ ਦਾ ਮੁੰਡਾ। ਬੜੀ ਪਿਆਰੀ ਜਿਹੀ ਮੁਸਕਾਨ ਸੀ ਉਸ ਦੇ ਚਿਹਰੇ 'ਤੇ। ਮੈਂ ਉਸ ਨੂੰ ਕਿਹਾ, ਅੰਦਰ ਆ ਜਾ। ਉਹ ਅੰਦਰ ਆ ਗਿਆ ਤੇ ਮੇਰੇ ਘਰ ਆਉਣ 'ਤੇ ਉਹਦਾ ਮੈਨੂੰ ਮਿਲਣਾ ਕੋਈ ਵੱਡੀ ਗੱਲ ਨਹੀਂ ਸੀ। ਉਹ ਅਕਸਰ ਹੀ ਸਾਡੇ ਘਰ ਆਉਂਦਾ, ਛੋਟੇ-ਮੋਟੇ ਕੰਮ ਵੀ ਕਰਵਾਉਂਦਾ ਸੀ। ਪਰ ਇਸ ਵਾਰੀ ਤਾਂ ਗੱਲ ਕੁਝ ਹੋਰ ਹੀ ਸੀ। ਜਦੋਂ ਅਸੀਂ ਬੈਠੇ ਤਾਂ ਉਸ ਦੇ ਚਿਹਰੇ 'ਤੇ ਅਜੀਬ ਹੀ ਹਾਵ-ਭਾਵ ਸੀ। ਮੈਨੂੰ ਥੋੜ੍ਹੀ ਹੈਰਾਨੀ ਤਾਂ ਹੋ ਰਹੀ ਸੀ। ਉਹ ਮੈਨੂੰ ਚਾਚੀ ਕਹਿ ਕੇ ਬੁਲਾਉਂਦਾ ਸੀ ਤੇ ਮੈਂ ਉਸ ਨੂੰ ਕਿਹਾ, ਇੰਨਾ ਪਰੇਸ਼ਾਨ ਹੋਣ ਵਾਲੀ ਕਿਹੜੀ ਗੱਲ ਆ? ਤਾਂ ਕਹਿਣ ਲੱਗਾ, ਮੈਂ ਤੁਹਾਨੂੰ ਪਸੰਦ ਕਰਦਾਂ। ਉਸ ਦੀਆਂ ਅੱਖਾਂ ਦੇ ਵਿੱਚ ਜਜ਼ਬਾਤ ਸੀ ਤੇ ਮੈਂ ਉਸ ਦੇ ਇਸ ਪਿਆਰ 'ਤੇ ਹੈਰਾਨ ਸੀ ਕਿ ਉਹ ਮੇਰੇ ਬਾਰੇ ਇੱਦਾਂ ਸੋਚਦਾ ਸੀ। ਇਸ ਤੋਂ ਪਹਿਲਾਂ ਮੈਂ ਕੁਝ ਕਹਿੰਦੀ, ਉਹਨੇ ਮੇਰਾ ਹੱਥ ਫੜ ਲਿਆ ਤੇ ਕਹਿਣ ਲੱਗਾ, ਮੈਨੂੰ ਪਤਾ ਤੁਸੀਂ ਖੁਸ਼ ਨਹੀਂ। ਹੌਲੀ ਜਿਹੀ ਕਿਹਾ, ਪਰ ਫਿਕਰ ਨਾ ਕਰੋ, ਮੈਂ ਤੁਹਾਨੂੰ ਬਹੁਤ ਖੁਸ਼ ਕਰਾਂਗਾ। ਬਸ ਮੈਨੂੰ ਇੱਕ ਮੌਕਾ ਦੇ ਦਿਓ। ਇੱਕ ਵਾਰ 'ਚ ਹੱਥ ਲਾਉਣ ਨਾਲ ਮੈਨੂੰ ਅਜੀਬ ਜਿਹਾ ਲੱਗਾ। ਮੇਰੇ ਅੰਦਰ ਦੀਆਂ ਭਾਵਨਾਵਾਂ ਜਾਗ ਗਈਆਂ। ਉਸ ਦੀਆਂ ਗੱਲਾਂ 'ਤੇ ਮੈਨੂੰ ਡਰ ਤੇ ਇੱਕ ਅਜੀਬ ਜਿਹਾ ਅਹਿਸਾਸ ਹੋ ਰਿਹਾ ਸੀ। ਕੁਝ ਘੰਟਿਆਂ ਤੱਕ ਇੱਦਾਂ ਹੀ ਗੱਲਾਂ ਕਰਦਾ ਰਿਹਾ। ਅਸੀਂ ਸੋਫੇ 'ਤੇ ਇੱਕ ਦੂਜੇ ਨਾਲ ਗੱਲਾਂ ਕਰਦੇ ਰਹੇ। ਉਸ ਦੇ ਹੱਥ ਲਾਉਣ ਨਾਲ ਮੈਨੂੰ ਇੱਦਾਂ ਲੱਗਾ ਜਿੱਦਾਂ ਪਤਾ ਨਹੀਂ ਕੀ ਹੋ ਗਿਆ ਹੋਵੇ। ਮੈਂ ਵੀ ਆਪਣੇ ਜਜ਼ਬਾਤਾਂ 'ਤੇ ਕਾਬੂ ਨਾ ਕੀਤਾ। ਹੌਲੀ-ਹੌਲੀ ਉਹ ਮੇਰੇ ਨਾਲ ਇੱਦਾਂ ਹੀ ਗੱਲਾਂ ਪਾਉਂਦਾ ਤੇ ਲੰਬੀਆਂ ਬਾਤਾਂ ਪਾ ਕੇ ਬਹਿ ਗਿਆ। 2-3 ਘੰਟੇ ਮੇਰੇ ਨਾਲ ਇੱਦਾਂ ਹੀ। ਮੇਰਾ ਨਾਂ ਖੁਸ਼ੀ ਹੈ ਤੇ ਮੇਰੀ ਉਮਰ 28 ਸਾਲ ਦੀ ਆ। ਮੈਂ ਬਹੁਤ ਹੀ ਸੋਹਣੀ ਸੀ ਤੇ ਅਜੇ ਵੀ ਮੈਂ 19-20 ਸਾਲਾਂ ਦੀ ਲੱਗਦੀ ਹਾਂ। ਮੇਰਾ ਘਰ ਵਾਲਾ ਦੂਜੇ ਸ਼ਹਿਰ ਵਿੱਚ ਨੌਕਰੀ ਕਰਦਾ ਤੇ ਮੈਂ ਆਪਣੇ ਘਰ ਵਾਲੇ ਦੇ ਘਰੇ ਹੋਣ 'ਤੇ ਘਰ ਦੀ ਜ਼ਿੰਮੇਵਾਰੀ ਨੂੰ ਚੰਗੀ ਤਰ੍ਹਾਂ ਨਿਭਾਉਂਦੀ ਸੀ। ਮੇਰਾ ਇੱਕ ਛੋਟਾ ਜਿਹਾ ਮੁੰਡਾ ਤੇ ਇੱਕ ਧੀ ਹੈ। ਸਾਡੀ ਜ਼ਿੰਦਗੀ ਬੜੇ ਆਰਾਮ ਨਾਲ ਲੰਘਦੀ ਸੀ, ਪਰ ਅਚਾਨਕ ਹੱਸਦੀ ਖੇਡਦੀ ਜ਼ਿੰਦਗੀ ਨੇ ਕਦੋਂ ਪਾਸਾ ਲਿਆ, ਪਤਾ ਹੀ ਨਾ ਲੱਗਾ। ਮੇਰੀ ਜਠਾਣੀ ਦਾ ਮੁੰਡਾ ਯਾਨੀ ਕਿ ਮੇਰਾ ਭਤੀਜਾ ਸਾਡੇ ਘਰ ਆਉਂਦਾ ਜਾਂਦਾ ਸੀ। ਮੈਂ ਇੱਕ ਦੋ ਵਾਰੀ ਉਸ ਨੂੰ ਕਿਹਾ ਸੀ ਕਿ ਸਾਡੇ ਘਰ ਬੈਠਾ ਰਹਿਣਾ, ਤੈਨੂੰ ਕੋਈ ਕੰਮ-ਕਾਰ ਨਹੀਂ। ਉਸ ਤੋਂ ਪਹਿਲਾਂ ਵੀ ਮੈਂ ਕਈ ਵਾਰੀ ਉਸ ਵੱਲ ਧਿਆਨ ਨਾ ਦਿੱਤਾ, ਪਰ ਜਦੋਂ ਵੀ ਆਉਂਦਾ ਬਹੁਤ ਗੱਲਾਂ ਕਰਦਾ। ਪਤਾ ਨਹੀਂ ਸੀ ਉਸ ਦੇ ਦਿਲ ਵਿੱਚ ਕੀ ਸੀ ਅਤੇ ਉਹ ਉਸ ਦਿਨ ਦੁਪਹਿਰੇ ਘਰ ਆਇਆ ਤੇ ਬਰਾਂਡੇ ਵਿੱਚ ਬੈਠ ਗਿਆ। ਮੇਰੇ ਨਾਲ ਗੱਲਾਂ ਕਰਨ ਲੱਗ ਪਿਆ। ਅਚਾਨਕ ਮੇਰੇ ਕੋਲ ਆਇਆ ਤੇ ਕਹਿਣ ਲੱਗਾ ਕਿ ਤੈਨੂੰ ਪਤਾ ਚਾਚੀ, ਤੂੰ ਕਿੰਨੀ ਸੋਹਣੀ ਆ, ਆਪਾਂ ਤਾਂ ਪਹਿਲਾਂ ਹੀ ਹੈਰਾਨ ਰਹਿ ਗਏ ਸੀ। ਫਿਰ ਮੈਂ ਹੱਸਦੀ ਹੋਈ ਨੇ ਕਿਹਾ, ਕਿੰਨਾ ਮਜ਼ਾਕ ਕਰਦਾਂ। ਤਾਂ ਉਸ ਨੇ ਕਿਹਾ, ਨਹੀਂ, ਮੈਂ ਮਜ਼ਾਕ ਨਹੀਂ ਕਰਦਾ, ਤੂੰ ਸੱਚੀ ਬਹੁਤ ਸੋਹਣੀ ਆ, ਤੂੰ ਹਰ ਕਿਸੇ ਨੂੰ ਆਪਣੇ ਵੱਲ ਖਿੱਚ ਲੈਂਦੀ ਆ। ਮੇਰਾ ਦਿਲ ਤੈਨੂੰ ਵੇਖਣ ਲਈ ਤਰਸਦਾ ਰਹਿੰਦਾ ਹੈ। ਇਸ ਲਈ ਮੈਂ ਤੁਹਾਡੇ ਘਰ ਹਮੇਸ਼ਾ ਆਉਣਾ। ਉਸ ਦੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ ਮੈਂ ਹੈਰਾਨ ਹੋ ਗਈ ਸੀ। ਫਿਰ ਮੈਂ ਝਿਜਕਦੇ ਹੋਏ ਕਿਹਾ, ਤੇਰਾ ਕੀ ਮਤਲਬ, ਆਖਰ ਤੂੰ ਕਹਿਣਾ ਕੀ ਚਾਹੁੰਦਾ? ਉਸ ਨੇ ਮੁਸਕਰਾਉਂਦੇ ਜਵਾਬ ਦਿੱਤਾ, ਕੋਈ ਖਾਸ ਨਹੀਂ, ਬਸ ਮੇਰੇ ਨਾਲ ਬੈਠੋ, ਮੈਂ ਤੁਹਾਨੂੰ ਦੱਸਾਂਗਾ ਕਿ ਪਹਿਲਾਂ ਦੱਸ, ਚਾਚਾ ਜੀ ਕਦੋਂ ਘਰ ਆਊਗਾ? ਮੇਰੀ ਉਲਝਣ ਨੂੰ ਵੇਖਦੇ ਹੋਏ ਉਸ ਨੇ ਹੌਲੀ ਜਿਹੀ ਕਿਹਾ।
ਮੈਨੂੰ ਪਤਾ ਚਾਚੇ ਨੂੰ ਤੁਹਾਡੀ ਬਿਲਕੁਲ ਪਰਵਾਹ ਨਹੀਂ ਹੁੰਦੀ, ਜੇ ਹੁੰਦੀ ਤਾਂ ਤੁਹਾਨੂੰ ਇਕੱਲੇ ਨਾ ਛੱਡਦਾ। ਮੈਨੂੰ ਬੜਾ ਦੁੱਖ ਹੋਇਆ। ਮੈਂ ਉਸ ਨੂੰ ਕਿਹਾ, ਤੂੰ ਇੱਦਾਂ ਕਿਵੇਂ ਕਹਿ ਸਕਦਾਂ, ਤੇਰੇ ਚਾਚੇ ਦੇ ਦੂਰ ਰਹਿਣ ਦਾ ਕਾਰਨ ਹੈ, ਉਸ ਦੇ ਕਈ ਆਪਣੇ ਕੰਮ ਆ। ਮੈਂ ਹੌਲੀ ਜਿਹੀ ਕਿਹਾ, ਜਦੋਂ ਦੂਰ ਹੁੰਦਾ ਤਾਂ ਚਾਚੀ ਉਸ ਦੇ ਦਿਮਾਗ ਵਿੱਚ ਤੂੰ ਨਹੀਂ ਹੁੰਦੀ, ਜੇ ਤੇਰੀ ਪਰਵਾਹ ਹੁੰਦੀ ਤਾਂ ਤੈਨੂੰ ਨਾਲ ਲੈ ਕੇ ਜਾਂਦਾ, ਤੈਨੂੰ ਇਕੱਲੇ ਨਾ ਰਹਿਣਾ ਪੈਂਦਾ। ਮੈਂ ਉਸ ਦੇ ਮੂੰਹ ਤੋਂ ਗੱਲਾਂ ਸੁਣ ਕੇ ਇੱਕ ਵਾਰੀ ਸੋਚਣ ਲੱਗ ਪਈ, ਆਖਰ ਮੈਂ ਵੀ ਤਾਂ ਜਵਾਨ ਸੀ, ਇਸ ਤਰ੍ਹਾਂ ਉਸ ਤੋਂ ਬਿਨਾਂ ਮੈਂ ਕਿਵੇਂ ਰਹਿ ਸਕਦੀ ਸੀ। ਅਜੇ ਮੇਰੀ ਉਮਰ ਹੀ ਕੀ ਸੀ, ਪਰ ਉਸ ਨੂੰ ਤਾਂ ਮੇਰੀ ਬਿਲਕੁਲ ਵੀ ਫਿਕਰ ਨਹੀਂ ਸੀ। ਅਜੇ ਮੈਂ ਇਹ ਸਭ ਸੋਚਦੀ ਸੀ ਕਿ ਮੇਰਾ ਭਤੀਜਾ ਮੇਰੇ ਕੋਲ ਆ ਕੇ ਮੇਰਾ ਹੱਥ ਫੜਦੇ ਕਹਿਣ ਲੱਗਾ, ਤੁਸੀਂ ਫਿਕਰ ਨਾ ਕਰੋ, ਮੈਂ ਸਭ ਠੀਕ ਕਰ ਦੂੰਗਾ। ਇੰਨਾ ਕਹਿ ਕੇ ਉਹ ਚਲਾ ਗਿਆ ਸੀ, ਪਰ ਮੇਰੇ ਮਨ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਆਉਣ ਲੱਗੀਆਂ। ਮੈਂ ਸੋਚਣ ਲੱਗੀ ਕਿ ਉਸ ਦੇ ਘਰ ਆਉਣ ਦਾ ਮਕਸਦ ਕੀ ਹੋਊਗਾ। ਉਹ 22 ਸਾਲਾਂ ਦਾ ਜਵਾਨ ਸੀ ਤੇ ਵੇਖਣ ਨੂੰ ਬਹੁਤ ਹੀ ਸੋਹਣਾ। ਭਤੀਜੇ ਦਾ ਹਜੇ ਵਿਆਹ ਨਹੀਂ ਹੋਇਆ ਸੀ ਤੇ ਉਹ ਆਪਣੇ ਹੀ ਪਿੰਡ ਵਿੱਚ ਕੰਮ ਕਰਦਾ ਸੀ, ਪਰ ਉਸ ਦੀ ਤਨਖਾਹ ਵੀ ਪਿੰਡ ਦੇ ਹਿਸਾਬ ਵਿੱਚ ਠੀਕ ਹੀ ਸੀ। ਘਰ ਆਉਣ ਨਾਲ ਮੇਰੇ ਦਿਲ ਵਿੱਚ ਉਸ ਲਈ ਪਿਆਰ ਜਿਹਾ ਹੋ ਗਿਆ ਸੀ, ਕਿਉਂਕਿ ਜਿੱਦਾਂ ਹੀ ਮੇਰੇ ਨਾਲ ਗੱਲਾਂ ਕਰਦਾ, ਉਸ ਦੇ ਤੋਂ ਮੈਨੂੰ ਇੱਦਾਂ ਲੱਗਦਾ ਸੀ ਕਿ ਮੈਂ ਆਪਣੇ ਘਰ ਵਾਲੇ ਤੋਂ ਦੂਰ ਰਹਿ ਕੇ ਪਰੇਸ਼ਾਨ ਹਾਂ ਅਤੇ ਇਸ ਦਾ ਬਹਾਨਾ ਬਣਾ ਕੇ ਮੇਰੇ ਦਿਲ ਵਿੱਚ ਉਹ ਥਾਂ ਬਣਾਉਣੀ ਸ਼ੁਰੂ ਕਰ ਚੁੱਕਾ ਸੀ। ਸਾਡੇ ਦੋਵਾਂ ਦੇ ਰਿਸ਼ਤੇ ਦੇ ਕਰਕੇ ਉਹ ਰਿਸ਼ਤਾ ਬਣ ਗਿਆ ਸੀ ਜਿਸ ਗੱਲ ਦਾ ਡਰ ਸੀ ਅਤੇ ਮੈਨੂੰ ਬੜਾ ਅਜੀਬ ਲੱਗਦਾ ਸੀ। ਮੈਨੂੰ ਇਹ ਸੀ ਕਿ ਕਿਤੇ ਸਾਡੇ ਰਿਸ਼ਤੇ ਖਰਾਬ ਨਾ ਹੋ ਜਾਣ। ਉਹਨਾਂ ਦਿਨਾਂ 'ਚ ਮੈਂ ਬਰਾਂਡੇ 'ਚ ਬੈਠੀ ਸੋਚਦੀ ਸੀ। ਪਹਿਲਾਂ ਤਾਂ ਉਹ ਚਲਾ ਗਿਆ, ਫਿਰ ਉਸ ਦੇ ਜਾਣ ਤੋਂ ਬਾਅਦ ਮੇਰਾ ਦਿਲ ਉਸ ਬਾਰੇ ਸੋਚਣ ਲੱਗਾ ਕਿ ਆਖਰ ਉਹ ਮੇਰੇ ਤੋਂ ਕੀ ਚਾਹੁੰਦਾ ਸੀ। ਉਸ ਦੀਆਂ ਕਈਆਂ ਗੱਲਾਂ ਸਾਰਾ ਦਿਨ ਮੇਰੇ ਦਿਮਾਗ ਵਿੱਚ ਘੁੰਮਦੀਆਂ। ਮੈਂ ਉਸ ਰਾਤ ਤਾਂ ਸੁੱਤੀ ਵੀ ਨਹੀਂ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਪਿਆਰ ਮੈਨੂੰ ਦਿਸਦਾ ਸੀ। ਇਹ ਸਿਰਫ ਉਸ ਦਾ ਸੁਭਾਅ ਨਹੀਂ ਸੀ ਜਿਸ ਨੇ ਮੈਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਇਹ ਉਹ ਤਰੀਕਾ ਸੀ ਜਿਸ ਤੋਂ ਮੈਨੂੰ ਮਹਿਸੂਸ ਕਰਾਉਂਦਾ ਸੀ। ਉਸ ਦੀ ਇੱਦਾਂ ਦੀ ਇੱਕ ਲਾਲਸਾ ਸੀ ਜਿਸ ਨੂੰ ਮੈਂ ਨਾਮ ਨਹੀਂ ਦੇ ਸਕਦੀ। ਕੁਝ ਦਿਨਾਂ ਬਾਅਦ ਮੇਰਾ ਘਰ ਵਾਲਾ ਛੁੱਟੀ ਲੈ ਕੇ ਆਇਆ। ਆਪਣੀ ਪਿਆਰੀ ਜਿਹੀ ਘਰਵਾਲੀ ਨੂੰ ਦਰਵਾਜ਼ੇ 'ਤੇ ਉਸ ਦਾ ਇੰਤਜ਼ਾਰ ਕਰਕੇ ਖੁਸ਼ ਹੋ ਗਿਆ। ਮੈਂ ਉਸ ਨੂੰ ਘੁੱਟ ਕੇ ਗਲ ਲਾਇਆ। ਰਾਤ ਨੂੰ ਰੋਟੀ ਖਾਣ ਤੋਂ ਬਾਅਦ ਅਸੀਂ ਬਹੁਤ ਗੱਲਾਂ ਕੀਤੀਆਂ ਤੇ ਆਪਣੇ ਜਜ਼ਬਾਤਾਂ ਨੂੰ ਕਾਬੂ ਨਾ ਕੀਤਾ। ਮੈਂ ਉਸ ਨੂੰ ਕਿਹਾ ਕਿ ਮੈਂ ਤੇਰੇ ਬਿਨਾਂ ਨਹੀਂ ਰਹਿਣਾ, ਮੇਰਾ ਬਿਲਕੁਲ ਦਿਲ ਨਹੀਂ ਲੱਗਦਾ। ਜੇ ਕੋਈ ਕੰਮ ਹੈ ਤਾਂ ਤੁਸੀਂ ਘਰ ਹੀ ਕਰ ਲਓ, ਚੰਗਾ ਰਹੂਗਾ, ਨਹੀਂ ਤਾਂ ਮੈਨੂੰ ਵੀ ਨਾਲ ਲੈ ਜਾਓ। ਮੇਰੀ ਗੱਲ ਸੁਣ ਕੇ ਕਹਿਣ ਲੱਗਾ, ਤੂੰ ਪਾਗਲ ਹੋ ਗਈ ਐਂ, ਤੂੰ ਆਪਣੀ ਉਮਰ ਵੇਖ ਤੇ ਫਿਰ ਬੱਚੇ ਵੀ ਹੁਣ ਵੱਡੇ ਹੋ ਗਏ ਨੇ। ਮੈਂ ਉਸ ਨੂੰ ਕਿਹਾ, ਮੈਂ ਬੁੱਢੀ ਤਾਂ ਨਹੀਂ ਹੋਈ ਜਾਂ ਫਿਰ ਤੁਸੀਂ ਬੁੱਢੇ ਹੋ ਗਏ ਹੋ? ਇਸ ਗੱਲ 'ਤੇ ਉਸ ਨੇ ਕੋਈ ਜਵਾਬ ਨਾ ਦਿੱਤਾ। 4 ਦਿਨ ਘਰੇ ਰੁਕ ਕੇ ਮੈਂ ਬਹੁਤ ਖੁਸ਼ ਸੀ, ਕਿਉਂਕਿ ਮੈਨੂੰ ਆਪਣੇ ਘਰ ਵਾਲੇ ਤੋਂ ਬਹੁਤ ਪਿਆਰ ਮਿਲਦਾ ਸੀ ਤੇ ਮੈਂ ਚਾਹੁੰਦੀ ਵੀ ਸੀ। 4 ਦਿਨ ਖੁਸ਼ੀ ਦੇ ਬਾਅਦ ਮੈਂ ਇਕੱਲੀ ਰਹਿ ਜਾਊਂਗੀ। ਜਦੋਂ ਮੇਰਾ ਘਰ ਵਾਲਾ ਮੇਰੇ ਤੋਂ ਦੂਰ ਰਹਿੰਦਾ ਤਾਂ ਮੇਰਾ ਦਿਲ ਨਹੀਂ ਲੱਗਦਾ ਸੀ। ਉਸ ਦੀਆਂ ਯਾਦਾਂ ਮੈਨੂੰ ਤੜਫਾਉਂਦੀਆਂ। ਇਹ ਸਭ ਸੋਚਣ ਤੋਂ ਬਾਅਦ ਮੈਂ ਉਦਾਸ ਹੋ ਗਈ ਸੀ। ਮੈਂ ਆਪਣੇ ਆਪ ਨੂੰ ਇਸ ਦੀਆਂ ਗੱਲਾਂ ਵਿੱਚ ਗਵਾ ਲਿਆ ਸੀ।
ਅਤੇ ਕੁਝ ਹੋਰ ਪਾਉਣ ਦੀ ਚਾਹਤ ਰੱਖਦੀ ਸੀ। ਲੰਘਦੇ ਪਲਾਂ ਦੇ ਨਾਲ ਮੈਨੂੰ ਉਸ ਦਾ ਇਹ ਰੂਪ ਵੇਖਣ ਨੂੰ ਮਿਲਦਾ ਸੀ, ਕਿਉਂਕਿ ਉਸ ਦੀਆਂ ਅੱਖਾਂ ਵਿੱਚੋਂ ਦੁਨੀਆ ਵੇਖਣ ਦੀ ਇੱਛਾ ਮਹਿਸੂਸ ਹੋ ਰਹੀ ਸੀ। ਮੈਂ ਆਪਣੇ ਆਪ ਨੂੰ ਜ਼ਿਆਦਾ ਸਮਾਂ ਰੋਕ ਹੀ ਨਹੀਂ ਸਕਦੀ ਸੀ। ਮੈਂ ਫੋਨ ਚੁੱਕਿਆ ਤੇ ਭਾਬੀ ਨੂੰ ਫੋਨ ਲਾਇਆ ਤੇ ਕਿਹਾ ਕਿ ਰਾਜ ਕਿੱਥੇ ਆ, ਕਦੋਂ ਆਊਗਾ? ਅਤੇ ਉਹ ਕਹਿਣ ਲੱਗਾ, ਅਗਲੇ ਹਫ਼ਤੇ ਆਊ। ਉਸ ਨੇ ਬੜੇ ਪਿਆਰ ਨਾਲ ਜਵਾਬ ਦਿੱਤਾ ਅਤੇ ਉਹ ਮੇਰੀ ਉਡੀਕ ਕਰਦਾ ਸੀ। ਇਹ ਗੱਲ ਸੁਣ ਕੇ ਮੈਂ ਖੁਸ਼ ਹੋ ਗਈ ਸੀ, ਕਿਉਂਕਿ ਮੈਂ ਸੋਚਿਆ ਸੀ ਕਿ ਮੈਂ ਉਸ ਨੂੰ ਜਦੋਂ ਮਿਲੂੰਗੀ ਤਾਂ ਉਸ ਨੂੰ ਸਭ ਕੁਝ ਦੱਸੂੰਗੀ। ਇੱਕ ਦਿਨ ਅਚਾਨਕ ਦਰਵਾਜ਼ਾ ਖੜਕਿਆ। ਜਦੋਂ ਮੈਂ ਖੋਲ੍ਹਿਆ ਤਾਂ ਮੇਰੇ ਸਾਹਮਣੇ ਖੜ੍ਹਾ ਸੀ। ਮੈਨੂੰ ਬੜੇ ਧਿਆਨ ਨਾਲ ਵੇਖਣ ਲੱਗਾ ਤੇ ਕਹਿਣ ਲੱਗਾ, ਚਾਚੀ, ਦੱਸ ਮੈਨੂੰ ਇੱਥੇ ਕਿਉਂ ਬੁਲਾਇਆ? ਉਸ ਦੇ ਘਰ ਵਿੱਚ ਆਉਂਦੇ ਮੈਂ ਦਰਵਾਜ਼ਾ ਬੰਦ ਕੀਤਾ ਤੇ ਫੇਰ ਅੰਦਰ ਆ ਗਈ। ਥੋੜ੍ਹੇ ਚਿਰ ਬਾਅਦ ਫੇਰ ਗੱਲ ਕਰਨ ਤੋਂ ਬਾਅਦ ਮੈਂ ਚਾਹ ਬਣਾਉਣ ਲਈ ਰਸੋਈ 'ਚ ਗਈ ਅਤੇ ਚਾਹ ਲੈ ਕੇ ਉਸ ਕੋਲ ਆ ਕੇ ਬੈਠ ਗਈ। ਮੈਨੂੰ ਪੁੱਛਣ ਲੱਗਾ, ਚਾਚਾ ਆਇਆ ਸੀ? ਮੈਂ ਉਦਾਸ ਹੁੰਦੇ ਕਿਹਾ, ਹਾਂ ਆਇਆ ਸੀ, ਪਰ 4 ਦਿਨ ਰਹਿ ਕੇ ਫੇਰ ਚਲਾ ਗਿਆ। ਉਸੇ ਵੇਲੇ ਮੇਰੀ ਉਦਾਸੀ 'ਤੇ ਲੱਗਿਆ ਕਿ ਮੈਂ ਆਪਣੇ ਘਰ ਵਾਲੇ ਤੋਂ ਖੁਸ਼ ਨਹੀਂ ਹਾਂ ਤੇ ਉਹ ਮੌਕੇ ਦਾ ਫਾਇਦਾ ਚੁੱਕ ਕੇ ਕਹਿਣ ਲੱਗਾ, ਚਾਚੀ, ਮੈਂ ਤੈਨੂੰ ਕੁਝ ਕਹਿਣਾ ਚਾਹੁੰਦਾ, ਪਰ ਮੈਨੂੰ ਡਰ ਲੱਗਦਾ ਕਿਤੇ ਗੁੱਸਾ ਨਾ ਕਰ ਜਾਵੀਂ। ਮੈਂ ਉਸ ਨੂੰ ਕਿਹਾ, ਤੂੰ ਦੱਸ ਕੀ ਗੱਲ ਹੈ? ਫਿਰ ਉਹ ਕਹਿਣ ਲੱਗਾ, ਚਾਚੀ, ਸੱਚ ਤਾਂ ਇਹ ਆ ਕਿ ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਆ ਤੇ ਮੈਂ ਤੈਨੂੰ ਬਹੁਤ ਪਿਆਰ ਕਰਦਾ। ਤੇਰੇ ਮੂੰਹੋਂ ਅਜਿਹੀਆਂ ਗੱਲਾਂ ਸੁਣ ਕੇ ਮੈਨੂੰ ਬਹੁਤ ਗੁੱਸਾ ਆ ਰਿਹਾ। ਮੈਂ ਉਸ ਨੂੰ ਕਿਹਾ, ਤੂੰ ਆਪਣੀ ਉਮਰ ਤੇ ਮੇਰੀ ਉਮਰ ਵੇਖ, ਮੈਂ ਤੇਰੀ ਚਾਚੀ ਲੱਗਦੀ ਹਾਂ। ਉਸ ਨੇ ਕਿਹਾ, ਪਰ ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਹੈ। ਮੈਂ ਉਸ ਨੂੰ ਕਿਹਾ, ਲੱਗਦਾ ਤੂੰ ਪਾਗਲ ਹੈ, ਜ਼ਰਾ ਸੋਚ, ਜੇ ਘਰਦਿਆਂ ਨੂੰ ਪਤਾ ਲੱਗਿਆ ਤਾਂ ਤੇਰਾ ਤੇ ਮੇਰਾ ਕੀ ਹਾਲ ਹੋਊਗਾ। ਫਿਰ ਉਹ ਮੰਜੇ ਤੋਂ ਉੱਠਿਆ ਤੇ ਮੇਰੇ ਕੋਲ ਆ ਕੇ ਬੈਠ ਗਿਆ। ਉਸੇ ਵੇਲੇ ਉਹ ਇੰਨਾ ਨੇੜੇ ਬੈਠਿਆ ਕਿ ਮੈਂ ਕੁਝ ਕਹਿ ਵੀ ਨਾ ਸਕੀ। ਉਸ ਦੀ ਹਿੰਮਤ ਹੋਰ ਵੱਧ ਗਈ। ਉਸ ਨੇ ਮੇਰਾ ਹੱਥ ਫੜਿਆ ਅਤੇ ਮੇਰੇ ਕੰਨ ਦੇ ਲਾਗੇ ਇੱਕ ਪਿਆਰੀ ਜਿਹੀ ਗੱਲ ਕਿਹਾ ਤੇ ਉਸ ਤੋਂ ਬਾਅਦ ਪਤਾ ਨਹੀਂ ਮੈਂ ਕਿਹੜੇ ਖਿਆਲਾਂ ਵਿੱਚ ਖੋ ਗਈ। ਰਾਤ ਦਾ ਸਮਾਂ ਸੀ, ਸਾਡੇ ਵਿੱਚੋਂ ਚੋਰ ਦੀ ਤਰ੍ਹਾਂ ਲੰਘ ਰਿਹਾ ਸੀ, ਬਿਲਕੁਲ ਸ਼ਾਂਤ। ਉਸ ਦੇ ਪਿਆਰ ਦੀਆਂ ਗੱਲਾਂ ਮੇਰੇ ਨਾਲ ਟਕਰਾਈਆਂ ਤੇ ਉਸ ਨੇ ਮੈਨੂੰ ਘੁੱਟ ਕੇ ਫੜਿਆ। ਜਦੋਂ ਹੋਸ਼ ਆਈ ਤਾਂ ਕੋਈ ਪਛਤਾਵਾ ਨਹੀਂ ਸੀ। ਕੁਝ ਦੇਰ ਅਸੀਂ ਦੋਨੋਂ ਇੱਦਾਂ ਹੀ ਰਹੇ ਇੱਕ ਦੂਜੇ ਨਾਲ। ਉਸ ਵੇਲੇ ਮੈਂ ਅਸਮਾਨ ਵਿੱਚ ਉੱਡਣ ਲੱਗ ਪਈ, ਕਿਉਂਕਿ ਮੈਨੂੰ ਉਹ ਖੁਸ਼ੀ ਮਿਲੀ ਜਿਸ ਨੂੰ ਮੈਂ ਕਈ ਮਹੀਨਿਆਂ ਤੋਂ ਤਰਸ ਰਹੀ ਸੀ। ਥੋੜ੍ਹੀ ਦੇਰ ਬਾਅਦ ਉਸ ਨੇ ਮੈਨੂੰ ਆਪਣਾ ਮੋਬਾਈਲ ਨੰਬਰ ਦੇ ਕੇ ਕਿਹਾ ਕਿ ਮੈਨੂੰ ਫੋਨ ਕਰ ਲਈਂ। ਉਸ ਦਿਨ ਤੋਂ ਬਾਅਦ ਮੇਰਾ ਤਾਂ ਜਿਵੇਂ ਨਵੀਂ ਦੁਨੀਆ ਹੀ ਬਦਲ ਗਈ ਸੀ। ਪਰ ਕਦੀ-ਕਦੀ ਮੈਨੂੰ ਲੱਗਦਾ ਸੀ, ਜੇਕਰ ਇਹ ਰਾਜ਼ ਖੁੱਲ੍ਹ ਗਿਆ ਤਾਂ ਫਿਰ ਕੀ ਹੋਊ? ਇਸ ਦਾ ਤਾਂ ਹੁਣ ਆਉਣਾ ਜਾਣਾ ਵਧ ਹੀ ਗਿਆ ਸੀ। ਇੱਦਾਂ ਹੀ ਇੱਕ ਦਿਨ ਮੇਰਾ ਘਰ ਵਾਲਾ ਅਚਾਨਕ ਆਇਆ। ਉਸ ਦੀ ਸਿਹਤ ਖਰਾਬ ਸੀ, ਪਰ ਸ਼ੁਕਰ ਉਸ ਵੇਲੇ ਉਹ ਨਹੀਂ ਸੀ। ਮੈਂ ਡਰ ਗਈ ਕਿ ਕਿਤੇ ਉਸ ਦੇ ਹੋਣ 'ਤੇ ਮੇਰਾ ਭਤੀਜਾ ਨਾ ਆ ਜਾਵੇ, ਇਸ ਲਈ ਮੈਂ ਉਸ ਨੂੰ ਫੋਨ ਕਰਕੇ ਕਹਿ ਦਿੱਤਾ ਕਿ ਤੇਰਾ ਚਾਚਾ ਆ ਗਿਆ। 15 ਦਿਨ ਬਾਅਦ ਮੇਰਾ ਘਰ ਵਾਲਾ ਚਲਾ ਗਿਆ। ਮੇਰੇ ਦਿਲ ਵਿੱਚ ਡਰ ਬੈਠ ਗਿਆ ਸੀ ਕਿ ਮੈਨੂੰ ਲੱਗਦਾ ਸੀ ਗਲੀ ਮੁਹੱਲੇ ਵਾਲੇ ਉਸ ਨੂੰ ਦੱਸ ਦੇਣਗੇ ਕਿ ਤੇਰੇ ਪਿੱਛੋਂ ਤੇਰਾ ਭਤੀਜਾ ਆਉਂਦਾ ਹੈ। ਇੱਕ ਦਿਨ ਮੇਰੀ ਗੁਆਂਢਣ ਨੇ ਮੈਨੂੰ ਟੋਕ ਦਿੱਤਾ ਤੇ ਕਿਹਾ, ਜਵਾਨ ਮੁੰਡਾ ਇੱਦਾਂ ਘਰ ਆਉਂਦਾ ਚੰਗਾ ਨਹੀਂ ਲੱਗਦਾ, ਤੇਰੇ ਬੱਚੇ ਵੱਡੇ ਹੋ ਗਏ ਨੇ, ਉਹਨਾਂ ਦਾ ਧਿਆਨ ਰੱਖ।
ਉਸ ਦੀ ਇਸ ਗੱਲ 'ਤੇ ਮੈਂ ਕਿਹਾ, ਤੂੰ ਫਿਕਰ ਨਾ ਕਰ, ਮੇਰੇ ਇੱਥੇ ਕੋਈ ਵੀ ਆਉਂਦਾ ਜਾਂਦਾ ਨਹੀਂ। ਉਸ ਨੇ ਕਿਹਾ, ਤੇਰਾ ਘਰ ਵਾਲਾ ਇੱਥੇ ਨਹੀਂ ਤੇ ਤੇਰਾ ਭਤੀਜਾ ਇੱਥੇ ਕੀ ਕਰਨ ਆਉਂਦਾ? ਸਾਰੇ ਗੁਆਂਢੀ ਸ਼ੱਕ ਕਰਦੇ ਨੇ। ਅਤੇ ਉਸ ਨੇ ਮੈਨੂੰ ਆਉਂਦੇ ਦੇਖਿਆ ਸੀ ਤੇ ਕਿਹਾ, ਜੇ ਮੈਂ ਤੇਰੇ ਘਰ ਵਾਲੇ ਨੂੰ ਦੱਸ ਦਿੱਤਾ ਤਾਂ ਜ਼ਰੂਰ ਕੁਝ ਨਾ ਕੁਝ ਗੜਬੜ ਹੋ ਜਾਣੀ ਹੈ। ਆਖਰ ਕੀ ਚੱਕਰ ਹੈ? ਮੇਰੀ ਧੜਕਣ ਵੱਧ ਗਈ ਸੀ। ਮੈਂ ਉਸ ਨੂੰ ਕਿਹਾ, ਤੁਸੀਂ ਕੀ ਕਹਿ ਰਹੇ ਹੋ? ਉਹ ਤੁਹਾਡਾ ਭਤੀਜਾ ਹੈ, ਕਦੇ ਕਦਾਈ ਆ ਜਾਂਦਾ ਤਾਂ ਫਿਰ ਇਸ ਵਿੱਚ ਗਲਤ ਕੀ ਹੈ? ਘਰ ਬੱਚੇ ਨੇ, ਇੱਥੇ ਆਉਣਾ ਜਾਣਾ ਉਸ ਦਾ ਬਣਦਾ, ਉਸ ਦਾ ਦਿਲ ਕਰਦਾ ਹੋਊਗਾ। ਤੁਸੀਂ ਇੱਦਾਂ ਕਿਉਂ ਕਹਿੰਦੇ ਹੋ? ਸਾਡੇ ਰਿਸ਼ਤੇ ਖਰਾਬ ਹੋ ਜਾਣਗੇ। ਮੇਰਾ ਘਰ ਵਾਲਾ ਕਹਿਣ ਲੱਗਾ, ਮੈਂ ਆਪਣੇ ਬੱਚਿਆਂ ਦੀ ਦੇਖਭਾਲ ਕਰ ਸਕਦਾ। ਮੈਂ ਮਨ ਵਿੱਚ ਸੋਚਿਆ ਕਿ ਮੈਂ ਤੇਰੇ ਬਿਨਾਂ ਇਕੱਲੀ ਕਿੱਦਾਂ ਰਹਿੰਦੀ ਹਾਂ। ਕਦੀ ਸੋਚਿਆ ਹੈ? ਕਦੀ ਇਹ ਸੋਚਿਆ ਹੈ ਕਿ ਮੇਰੀ ਘਰਵਾਲੀ ਨੂੰ ਵੀ ਕਿਸੇ ਚੀਜ਼ ਦੀ ਲੋੜ ਹੋਊਗੀ? ਮੈਨੂੰ ਵੀ ਔਖਾ ਲੱਗਦਾ। ਗੁਆਂਢੀਆਂ ਨੇ ਤਾਂ ਮੇਰੇ ਵੀ ਕੰਨ ਤੁਹਾਡੇ ਖਿਲਾਫ ਭਰੇ ਨੇ, ਜੋ ਮੈਂ ਆਪਣੇ ਭਤੀਜੇ ਬਾਰੇ ਇੱਦਾਂ ਦੀਆਂ ਗੱਲਾਂ ਕਰਦਾ। ਮੇਰਾ ਘਰ ਵਾਲਾ ਜਦੋਂ ਵੀ ਘਰ ਆਉਂਦਾ ਤਾਂ ਕੁਝ ਦਿਨ ਰਹਿ ਕੇ ਚਲਾ ਜਾਂਦਾ ਸੀ, ਪਰ ਇਸ ਵਾਰੀ ਉਸ ਦਾ ਜਾਣ ਦਾ ਮਨ ਨਹੀਂ ਸੀ। ਉਸ ਨੂੰ ਮਹਿਸੂਸ ਹੋ ਰਿਹਾ ਸੀ ਕਿ ਸ਼ਾਇਦ ਉਸ ਦੀ ਗ੍ਰਸਤੀ ਖਰਾਬ ਹੋ ਰਹੀ ਹੈ। ਉਸ ਦਿਨ ਤੋਂ ਬਾਅਦ ਉਹ ਪਰੇਸ਼ਾਨ ਰਹਿਣ ਲੱਗਾ ਤੇ ਕੁਝ ਦਿਨਾਂ ਬਾਅਦ ਉਹ ਫੇਰ ਸ਼ਹਿਰ ਚਲਾ ਗਿਆ, ਪਰ ਉਸ ਦਾ ਮਨ ਵਾਰ-ਵਾਰ ਘਰ ਨੂੰ ਆਉਂਦਾ। ਉਸ ਨੂੰ ਲੱਗਦਾ ਸੀ ਕਿ ਉਸ ਦੇ ਮਗਰੋਂ ਮੈਂ ਕੁਝ ਗਲਤ ਕਰਦੀ ਹਾਂ। ਇੱਕ ਦਿਨ ਬਿਨਾਂ ਦੱਸੇ ਹੀ ਆ ਗਿਆ ਤੇ ਘਰ ਵਿੱਚ ਕੋਈ ਬੱਚਾ ਨਹੀਂ ਸੀ। ਜਦੋਂ ਕਮਰੇ ਵੱਲ ਜਾਣ ਲੱਗਾ, ਦਰਵਾਜ਼ਾ ਖੁੱਲ੍ਹਾ ਸੀ ਤਾਂ ਮੈਂ ਉਸ ਨੂੰ ਵੇਖ ਕੇ ਹੈਰਾਨ ਰਹਿ ਗਈ, ਕਿਉਂਕਿ ਉਸ ਵੇਲੇ ਘਰ ਵਿੱਚ ਮੈਂ ਤੇ ਸਾਹਿਲ ਇੱਦਾਂ ਹੀ ਸੀ, ਜੋ ਕਿ ਹਾਲਤ ਵੇਖਣ ਵਾਲੀ ਨਹੀਂ ਸੀ। ਸਾਨੂੰ ਵੇਖ ਕੇ ਉਸ ਦਾ ਕੰਟਰੋਲ ਨਾ ਹੋਇਆ। ਉਸ ਨੇ ਕੁੱਟਣ ਲਈ ਹੱਥ ਚੁੱਕਿਆ। ਉਸ ਦੀ ਅੱਖਾਂ ਦੇ ਵਿੱਚ ਇੱਕ ਅੱਗ ਬਰਸ ਰਹੀ ਸੀ। ਡਰ ਨਾਲ ਮੇਰਾ ਬੁਰਾ ਹਾਲ ਸੀ ਤੇ ਮੈਂ ਉਸ ਤੋਂ ਬਚਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹ ਗੁੱਸੇ ਦੀ ਕੋਈ ਹੱਦ ਨਹੀਂ ਸੀ। ਫਟਾਫਟ ਉਹ ਮੇਰੇ ਕਮਜ਼ੋਰ ਸਰੀਰ ਨੂੰ ਕੁੱਟਣ ਲੱਗ ਪਿਆ। ਉਸ ਵੇਲੇ ਮੈਂ ਦੁੱਖ ਝੱਲ ਨਾ ਸਕੀ। ਮੈਂ ਸੋਚਿਆ ਮੈਨੂੰ ਭੱਜਣਾ ਚਾਹੀਦਾ ਹੈ। ਮੇਰੇ ਚਿਹਰੇ 'ਤੇ ਹੰਝੂ ਤੇ ਸੱਟ ਦੇ ਨਿਸ਼ਾਨ ਸੀ, ਪਰ ਮੇਰੀ ਗਲਤੀ ਨਹੀਂ ਸੀ। ਜਦੋਂ ਮੈਂ ਉਸ ਨੂੰ ਕਿਹਾ ਸੀ ਤੂੰ ਮੈਨੂੰ ਨਾਲ ਲੈ ਜਾ, ਤਾਂ ਉਸ ਨੇ ਮੇਰੀ ਗੱਲ 'ਤੇ ਧਿਆਨ ਹੀ ਨਾ ਦਿੱਤਾ। ਜੇ ਉਸ ਨੇ ਮੇਰੀ ਗੱਲ ਸੁਣੀ ਹੁੰਦੀ ਤਾਂ ਸ਼ਾਇਦ ਮੈਂ ਕਦੇ ਕਦਮ ਨਾ ਚੁੱਕਦੀ। ਮੈਂ ਉਸ ਨੂੰ ਕਿਹਾ, ਪਰ ਤੂੰ ਸਾਰਿਆਂ ਨੂੰ ਕਿਹਾ ਕਿ ਤੇਰੀ ਤਾਂ ਉਮਰ ਹੋ ਗਈ ਆ। ਤੂੰ ਹੀ ਦੱਸ, ਮੇਰੀ ਹਜੇ ਉਮਰ ਹੋਈ ਹੈ ਜਾਂ ਨਹੀਂ? ਤੁਹਾਡੀ ਇੰਨੀ ਉਮਰ ਹੋਈ ਆ? ਸਾਡੇ ਅੰਦਰ ਦੇ ਜਜ਼ਬਾਤ ਕਿੱਦਾਂ ਖਤਮ ਹੋ ਗਏ? ਇਹੀ ਤਾਂ ਉਮਰ ਹੁੰਦੀ ਹੈ ਜਦੋਂ ਇੱਕ ਦੂਜੇ ਨੂੰ ਲੋੜ ਹੁੰਦੀ ਹੈ। ਫਿਰ ਅਜਿਹੇ ਵਿਆਹ ਦਾ ਕੀ ਫਾਇਦਾ? ਮੈਂ ਰੋ ਰਹੀ ਸੀ ਤੇ ਉਸੇ ਵੇਲੇ ਉਸ ਨੇ ਇੱਕ ਅਜੀਬ ਜਿਹੀ ਨਜ਼ਰ ਨਾਲ ਮੇਰੇ ਵੱਲ ਵੇਖਿਆ। ਸ਼ਾਇਦ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ ਤੇ ਕਹਿਣ ਲੱਗਾ, ਹਾਂ, ਮੇਰੀ ਵੀ ਕਿਤੇ ਨਾ ਕਿਤੇ ਗਲਤੀ ਹੈ। ਸ਼ਾਇਦ ਜੇ ਮੈਂ ਪਰਿਵਾਰ ਵੱਲ ਧਿਆਨ ਦਿੱਤਾ ਹੁੰਦਾ ਤਾਂ ਇਹ ਦਿਨ ਕਦੇ ਨਾ ਆਉਂਦਾ। ਉਸ ਨੇ ਆਪਣੀ ਗਲਤੀ ਕੱਢੀ ਤੇ ਮੇਰੀਆਂ ਅੱਖਾਂ ਪੂੰਝੀਆਂ। ਮੈਂ ਉਸ ਤੋਂ ਇਹ ਰਾਜ਼ ਛੁਪਾਇਆ ਸੀ।
ਕਿ ਇੱਦਾਂ ਦਾ ਰਾਜ਼ ਜਿਸ ਨੇ ਸਾਡੇ ਵਿਆਹ ਦੀ ਨੀਂਹ ਹਿਲਾ ਕੇ ਰੱਖ ਦਿੱਤੀ। ਉਸ ਨੇ ਕਿਹਾ, ਉਹ ਆਪਣੀਆਂ ਅੱਖਾਂ ਬੰਦ ਕਰਕੇ ਮੇਰੇ 'ਤੇ ਯਕੀਨ ਕਰਦਾ ਸੀ। ਮੈਨੂੰ ਲੱਗਿਆ ਸੀ ਕਿ ਮੇਰੀ ਘਰਵਾਲੀ ਦਿਲ ਦੀ ਸਾਫ਼ ਹੈ ਤੇ ਮੈਨੂੰ ਕਦੇ ਧੋਖਾ ਨਹੀਂ ਦਊਗੀ, ਪਰ ਮੈਨੂੰ ਨਹੀਂ ਪਤਾ ਸੀ ਕਿ ਤੂੰ ਇੱਦਾਂ ਦੀ ਨਿਕਲੇਂਗੀ। ਸ਼ਰਮ ਤੇ ਪਛਤਾਵੇ ਕਰਕੇ ਮੇਰਾ ਸਿਰ ਨੀਵਾਂ ਹੋ ਗਿਆ ਸੀ। ਉਹ ਕਹਿਣ ਲੱਗਾ, ਜਿੰਨਾ ਮੈਂ ਤੇਰੇ 'ਤੇ ਭਰੋਸਾ ਕੀਤਾ, ਤੂੰ ਤੋੜ ਦਿੱਤਾ, ਤੂੰ ਮੈਨੂੰ ਧੋਖਾ ਦਿੱਤਾ। ਮੈਨੂੰ ਸ਼ਰਮ ਆ ਰਹੀ ਸੀ ਕਿਉਂਕਿ ਕੋਈ ਵੀ ਬੰਦਾ ਆਪਣੀ ਘਰਵਾਲੀ ਨੂੰ ਉਸ ਦੇ ਭਰੋਸੇ 'ਤੇ ਹੀ ਛੱਡ ਕੇ ਜਾਂਦਾ, ਪਰ ਜਦ ਘਰਵਾਲੀ ਭਰੋਸਾ ਤੋੜੇ ਤਾਂ ਸੰਸਾਰ ਨੂੰ ਲੁੱਟਣ ਵਾਲੀ ਗੱਲ ਹੋ ਜਾਂਦੀ ਹੈ। ਮੈਂ ਉਸ ਤੋਂ ਮਾਫ਼ੀ ਮੰਗੀ ਕਿ ਅੱਜ ਤੋਂ ਬਾਅਦ ਮੈਂ ਕਦੇ ਵੀ ਇੱਦਾਂ ਦੇ ਰਸਤੇ ਨਹੀਂ ਜਾਊਂਗੀ, ਤੂੰ ਮੈਨੂੰ ਆਪਣੇ ਕੋਲ ਰੱਖ। ਮੇਰੇ ਘਰ ਵਾਲੇ ਨੂੰ ਗੱਲ ਸਮਝ ਆ ਗਈ ਸੀ ਤੇ ਹੁਣ ਉਸਨੇ ਫੈਸਲਾ ਲੈ ਲਿਆ ਸੀ ਕਿ ਅਸੀਂ ਸ਼ਹਿਰ ਨਹੀਂ ਜਾਵਾਂਗੇ, ਘਰ ਰਹਿ ਕੇ ਹੀ ਕੋਈ ਕੰਮ ਕਰਾਂਗੇ ਤੇ ਹਮੇਸ਼ਾ ਇਕੱਠੇ ਰਵਾਂਗੇ। ਉਸ ਨੇ ਮੈਨੂੰ ਮਾਫ਼ ਕਰ ਦਿੱਤਾ, ਪਰ ਮੇਰੇ ਦਿਲ ਵਿੱਚ ਇਸ ਗੱਲ ਦਾ ਦੁੱਖ ਰਹੂਗਾ ਕਿ ਮੈਂ ਉਸ ਨੂੰ ਧੋਖਾ ਦਿੱਤਾ, ਕਿਉਂਕਿ ਜੋ ਕਿ ਗਲਤ ਗੱਲ ਸੀ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ।